ਭਾਰਤੀ ਜਨਤਾ ਪਾਰਟੀ ਦੇ ਕੌਮੀ ਜਨਰਲ ਸਕੱਤਰ ਤਰੁਣ ਚੁੱਘ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਧੰਨਵਾਦ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਪੰਜਾਬ ਦੇ ਸਾਰੇ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਹੈ ਅਤੇ ਕਿਸਾਨਾਂ ਦਾ ਹਾਲ ਚਾਲ ਜਾਣਿਆ ਹੈ।
ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਅੱਜ ਪੰਜਾਬ ਦੇ ਅੰਦਰ ਆ ਕੇ ਸਾਰੀ ਪ੍ਰਭਾਵਿਤ ਤਹਿਸੀਲਾਂ ਦਾ ਦੌਰਾ ਕੀਤਾ, ਡੇਰਾ ਬਾਬਾ ਨਾਨਕ, ਅਜਨਾਲਾ, ਗੁਰਦਾਸਪੁਰ ਔਰ ਪੰਜਾਬ ਦੇ ਸਾਰੇ ਹੀ ਪ੍ਰਭਾਵਿਤ ਖੇਤਰਾਂ ਦੇ ਕਿਸਾਨਾਂ ਨੂੰ ਖੁਦ ਮਿਲੇ। ਕਿਸਾਨਾਂ ਨੇ ਪ੍ਰਧਾਨ ਮੰਤਰੀ ਨੂੰ ਦੱਸਿਆ ਕਿ ਕਿਸ ਤਰ੍ਹਾਂ ਅਵੈਧ ਖਨਨ ਔਰ ਅਵੈਧ ਕਟਾਈ ਕਾਰਨ ਪੰਜਾਬ ਐਡੀ ਵੱਡੀ ਆਪਦਾ ਭੁਗਤ ਰਿਹਾ। ਪ੍ਰਧਾਨ ਮੰਤਰੀ ਨੇ ਖੁਦ ਵੀ ਸਰਵੇਖਣ ਕੀਤਾ, ਕਿਸਾਨ ਮਜ਼ਦੂਰਾਂ ਨੂੰ ਵੀ ਮਿਲੇ, ਖੇਤੀ ਮਜ਼ਦੂਰਾਂ ਨੂੰ ਵੀ ਮਿਲੇ ਔਰ ਉਹਨਾਂ ਭੈਣਾਂ ਨੂੰ ਵੀ ਮਿਲੇ ਜਿਨ੍ਹਾਂ ਦੇ ਮਕਾਨ ਢਹੇ ਸੀ। ਪੰਜਾਬ ਦੇ ਕਿਸਾਨਾਂ ਨੇ ਸਮੂਹਿਕ ਹੋ ਕੇ, ਜਿਹੜੇ ਉੱਥੇ ਉਪਸਥਿਤ ਸੀ, ਉਹਨਾਂ ਨੇ ਸਮੂਹਿਕ ਹੋ ਕੇ ਧੰਨਵਾਦ ਕੀਤਾ ਪ੍ਰਧਾਨ ਮੰਤਰੀ ਜੀ ਦਾ ਕਿ ਤੁਸੀਂ ਪੰਜਾਬ, ਭਾਰਤ ਦੀ ਖੇਤੀ, ਭਾਰਤ ਦੇ ਪਸ਼ੂ ਪਾਲਕ, ਭਾਰਤ ਦੇ ਮੱਛੀ ਪਾਲਕ ਔਰ ਐਮਐਸਐਮਈ ਦੀ ਰੱਖਿਆ ਜਿਹੜੀ ਕਵਚ ਬਣ ਕੇ ਕੀਤੀ ਹੈ, ਇੰਟਰਨੈਸ਼ਨਲ ਫਰੰਟ ਤੇ ਕੀਤੀ ਹੈ, ਉਹਦੀ ਉਹਨਾਂ ਨੇ ਸਰਾਹਨਾ ਵੀ ਕੀਤੀ ਔਰ ਪ੍ਰਧਾਨ ਮੰਤਰੀ ਨੂੰ ਸਾਧੂਵਾਦ ਵੀ ਦਿੱਤਾ। ਅੱਜ ਪ੍ਰਧਾਨ ਮੰਤਰੀ ਜੀ ਨੇ ਸਾਰਿਆਂ ਨੂੰ ਸੁਣਨ ਤੋਂ ਬਾਅਦ ਬਾਰਾਂ ਹਜ਼ਾਰ ਕਰੋੜ ਰੁਪਏ ਜਿਹੜਾ ਐਨਡੀਆਰਐਫ ਦਾ ਅਤਿਰਿਕਤ, ਉਸ ਤੋਂ ਇਲਾਵਾ ਸੋਲਾਂ ਸੌ ਕਰੋੜ ਯਾਨੀ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਏ ਦਾ ਪੰਜਾਬ 'ਚ ਪੈਕੇਜ ਇਸ ਆਪਦਾ ਨਾਲ ਨਿਪਟਣ ਵਾਸਤੇ ਦਿੱਤਾ। ਔਰ ਅੱਜ ਉਹਨਾਂ ਨੇ ਬਹੁਆਯਾਮੀ ਘੋਸ਼ਣਾਵਾਂ ਕੀਤੀਆਂ ਕਿ ਅਗਰ ਪਸ਼ੂਆਂ ਵਾਸਤੇ ਉਹਨਾਂ ਨੇ ਅਲੱਗ ਤੋਂ ਘੋਸ਼ਣਾ ਕੀਤੀ, ਰਾਜ ਮਾਰਗ ਜਿਹੜੇ ਸੜਕਾਂ ਟੁੱਟ ਗਈਆਂ, ਸਕੂਲ ਟੁੱਟ ਗਏ, ਉਹਨਾਂ ਸੇ ਅਲੱਗ ਤੋਂ ਪੈਸਾ, ਜਿਹੜੇ ਇਨਫਰਾਸਟ੍ਰਕਚਰ ਤਬਾਹ ਹੈ ਉਹਦੇ ਵਾਸਤੇ ਪ੍ਰਧਾਨ ਮੰਤਰੀ ਰਾਹਤ ਕੋਸ਼ ਦੇ ਮਾਧਿਅਮ ਨਾਲ ਉਹਨਾਂ ਨੂੰ ਪੂਰਾ ਕੀਤਾ ਜਾਏਗਾ। ਜਿਹੜੇ ਪਸ਼ੂ ਉਹਨਾਂ ਵਾਸਤੇ, ਪਸ਼ੂ ਜਿਹੜੇ ਬਿਮਾਰ ਨਾ ਹੋ ਜਾਣ ਆਉਣ ਵਾਲੇ ਟਾਈਮ 'ਤੇ, ਉਹਨਾਂ ਵਾਸਤੇ ਪਸ਼ੂਆਂ ਨੂੰ ਕਿੱਟ ਦਿੱਤੀ ਜਾਏਗੀ। ਅਨਾਥ ਬੱਚਿਆਂ ਵਾਸਤੇ ਪ੍ਰਧਾਨ ਮੰਤਰੀ ਨੇ ਘੋਸ਼ਣਾ ਕੀਤੀ ਕਿ ਪੀਐਮ ਕੇਅਰਸ ਦੇ ਵਿੱਚ ਅਸੀਂ ਉਹਨਾਂ ਨੂੰ ਐਂਟਰਟੇਨ ਕਰਾਂਗੇ। ਜਿਹੜੀਆਂ ਡੀਜ਼ਲ ਬੋਰ ਹੈਗੇ ਨੇ, ਉਹਨਾਂ ਬੋਰਾਂ ਵਾਸਤੇ ਉਹਨਾਂ ਨੇ ਅਲੱਗ ਤੋਂ ਘੋਸ਼ਣਾ ਕੀਤੀ। ਜਿਨ੍ਹਾਂ ਦੇ ਮਕਾਨ ਢਹਿ ਗਏ, ਉਹਨਾਂ ਵਾਸਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਉਹਨਾਂ ਨੂੰ ਆਵਾਸ ਦਿੱਤੇ ਜਾਣਗੇ ਔਰ ਉਹਨਾਂ ਦੇ ਆਵਾਸਾਂ ਦੀ ਚਿੰਤਾ ਕੀਤੀ ਜਾਏਗੀ। ਜਿਹੜਾ ਧੂਸੀ ਬੰਦ ਹੈ, ਉਹਨੂੰ ਪੂਰੀ ਤਰ੍ਹਾਂ ਪੱਕਾ ਕੀਤਾ ਜਾ ਸਕੇ ਤਾਂ ਕਿ ਰਾਵੀ, ਸਤਲੁਜ ਜਿਹੜੀਆਂ ਸਾਡੀਆਂ ਨਦੀਆਂ ਨੇ, ਉਹ ਉਹ ਬੰਦ ਨੂੰ ਪਾਰ ਨਾ ਕਰ ਸਕਣ। ਔਰ ਬੰਦ ਅਗਰ ਮਜ਼ਬੂਤ ਹੋਣਗੇ, ਜਿਹੜੇ ਵਾਜਪਾਈ ਸਾਹਿਬ ਨੇ ਜਿਹੜਾ ਕੰਮ ਕੀਤਾ ਸੀ, ਉਸ ਕੰਮ ਨੂੰ ਉਹਨਾਂ ਨੇ ਦੁਹਰਾਇਆ। ਉਹਨਾਂ ਨੇ ਕਿਹਾ ਇਹਨੂੰ ਅਸੀਂ ਪੱਕਾ ਕਰਾਂਗੇ, ਕਸ਼ਤੀਗ੍ਰਸਤ ਦੀ ਰਿਪੇਅਰ ਕਰਾਂਗੇ। ਔਰ ਉਹਨਾਂ ਨੇ ਇਹ ਸਾਰੇ ਅੱਜ ਦੀਆਂ ਜਿਹੜੀਆਂ ਘੋਸ਼ਣਾਵਾਂ, ਉਹ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਹਨਾਂ ਦੀਆਂ ਅਲੱਗ-ਅਲੱਗ ਕਮੇਟੀਆਂ ਹਜੇ ਆਉਣਗੀਆਂ ਔਰ ਉਹ ਕਮੇਟੀਆਂ ਇੱਥੇ ਆ ਕੇ ਸਟੱਡੀ ਕਰਨਗੀਆਂ ਔਰ ਹੋਰ ਵੀ ਲੋੜ ਪਏਗੀ ਤੇ ਉਹ ਲੋੜ ਪੂਰੀ ਕੀਤੀ ਜਾਏਗੀ। ਦੇਸ਼ ਦੀ ਸਰਕਾਰ ਗਰੀਬ, ਕਿਸਾਨ, ਮਜ਼ਦੂਰ ਦੇ ਨਾਲ ਹੈ ਔਰ ਜਿਨ੍ਹਾਂ ਦੇ ਘਰਾਂ 'ਚੋਂ ਜੀ ਮਰ ਗਏ, ਬਹੁਤ ਦੁਖਦ ਹੈ, ਅਸੀਂ ਪੂਰੇ ਤੇ ਨਹੀਂ ਕਰ ਸਕਦੇ, ਲੇਕਿਨ ਉਸ ਘਰ 'ਚ ਦੋ ਲੱਖ ਰੁਪਇਆ, ਜਿਹੜਾ ਘਾਇਲ ਹੋਇਆ ਉਹਨੂੰ ਪੰਜਾਹ ਹਜ਼ਾਰ ਰੁਪਇਆ, ਜਿਹੜੇ ਬੱਚੇ ਅਨਾਥ ਹੋ ਗਏ ਉਹਨਾਂ ਨੂੰ ਪੀਐਮ ਚਾਈਲਡ ਕੇਅਰ ਦੇ ਅੰਦਰ ਉਹਨਾਂ ਨੂੰ ਐਂਟਰਟੇਨ ਕੀਤਾ ਜਾਏਗਾ। ਇਹ ਸਾਰੀਆਂ ਘੋਸ਼ਣਾ ਪ੍ਰਧਾਨ ਮੰਤਰੀ ਨੇ ਅੱਜ ਕੀਤੀਆਂ। ਮੈਂ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਖੁਦ ਆ ਕੇ ਗਰਾਊਂਡ ਜ਼ੀਰੋ ਦੀ ਜਾਣਕਾਰੀ ਵੀ ਲਿੱਤੀ ਔਰ ਗਰਾਊਂਡ ਜ਼ੀਰੋ ਦੇ ਕਿਸਾਨਾਂ ਨਾਲ ਬੈਠ ਕੇ, ਮਜ਼ਦੂਰਾਂ ਨਾਲ ਬੈਠ ਕੇ, ਉਹਨਾਂ ਮਹਿਲਾਵਾਂ ਨਾਲ ਬੈਠ ਕੇ ਉਹਨਾਂ ਦੇ ਦੁੱਖ ਦਰਦ ਸੁਣੇ ਵੀ, ਉਹਨਾਂ ਨੂੰ ਹੌਸਲਾ ਵੀ ਦਿੱਤਾ ਔਰ ਪੈਕੇਜ ਵੀ ਦਿੱਤਾ।